ਉਹ ਆਇਓ ਯਾਰ,
ਇੱਧਰ ਅਗਲੀ ਸਟਾਪ ਅੱਗੇ ਜਾਓ।
ਆ ਜਾਓ, ਇੱਧਰ ਜਾ ਕੇ ਆਜੋ, ਦੋ ਮਿੰਟ ਰੋਕ, ਦੋ ਮਿੰਟ।
ਉਹ ਮਾਰ ਪਰਾ
ਚੜਾਓ ਬਸ, ਤੋੜ ਦੋ ਬਸ, ਪਰਾਂ ਪਰਾਂ ਜਾਓ, ਪਰਾਂ ਹੋਇਓ, ਮੜਾ ਸਾਈਡ ਦੇ ਵੀਰੇ, ਪਿੱਛੇ ਆ ਜਾਓ ਯਾਰ। ਤੇਰਾ ਦੂਜਾ ਕਿੱਥੇ ਬਲਬੇੜਾ?
ਮਾੜਾ ਜਾ ਵੀਰੇ, ਜਲਦੀ
ਆ ਜਾਓ ਯਾਰ।
ਸਾਈਡ ਤੇ ਆ ਜਾ, ਬਾਹ ਫੜ ਕੇ ਖਿੱਚੀ ਜਾਂਦਾ।
ਤੁਹਾਨੂੰ ਕੌਣ ਪੁੱਛਦਾ? ਤੁਸੀਂ ਹੁਕਮ ਛੱਡੋ।
ਆਪਾਂ ਮੈਂ ਤਾਂ ਕਦੇ ਬੋਲਦਾ ਹੀ ਨਹੀਂ ਸਰ, ਪਰ ਜੇ
ਮੈਂ ਉਮੀਦ ਕਰਾਂਗਾ ਕਿ ਨਹੀਂ ਚੱਲੇਗਾ ਕੀ ਫਾਇਦਾ? ਜਾਂ ਤੁਸੀਂ ਦੱਸੋ ਜੀ, ਅਸੀਂ ਤਾਂ ਨਸ਼ੇ ਦੀ ਸਪੋਰਟ ਨਹੀਂ ਮੰਨਦੇ
ਅਸੀਂ ਤਾਂ ਤੁਹਾਡੇ ਨਾਲ ਨਹੀਂ।
ਸਰ, ਕੰਮ ਤੁਹਾਡੀ ਤੁਹਾਡੀ ਲੋੜ ਆ ਸਾਨੂੰ ਸਰ, ਪਲੀਜ਼ ਇਹ ਨਾ ਚੱਕ- ਪਤਾ ਮੈਂ ਹੁਣ ਇਹਦੇ ਨਾਲ ਲੜ ਕੇ
ਆਪਣਾ ਸਮਾਨ ਬਿਲਕੁਲ ਸੇਫ ਕਰ ਲਓ।
ਕਢਾਉਂਦਾ ਫਰਿੱਜ ਅੰਦਰੋਂ, ਅੰਦਰ ਕਢਾ ਦਿਓ ਯਾਰ ਨਾਲ ਲੱਗ ਕੇ।
ਸਮਾਨ ਨਾ
ਜੇ ਕੋਈ ਸਮਾਨ ਆ ਜਾਂ ਫਰਿੱਜ ਆ, ਕੁਝ ਵੀ ਸਮਾਨ।
ਕੱਢ ਲਓ ਸਮਾਨ।
ਕੱਢੋ ਯਾਰ, ਚਲੋ ਚਲੋ ਚਲੋ।
ਇੱਧਰ ਲੈ ਲਓ ਜਾ ਕੇ।
ਲੈ ਲੈ ਲੈ।
ਹਾਂ ਕਾਕਾ ਹੀ ਗੱਲ
ਆਓਗੇ ਨਹੀਂ ਛੋਟ ਸਾਰੇ
ਆ ਕਿੱਥੇ ਨਹੀਂ ਮਿਲੇ।
ਭਾਜੀ, ਮੈਂ ਇੱਕ ਮਿੰਟ ਲਿਆ ਤੁਹਾਡੀ ਪੁਲਿਸ ਲਾਲੀ ਆਏ ਮੁੰਡੇ, ਲਾਲੀ ਗੱਲ ਸੁਣੀ।
ਉਹ ਲਾਲੀ, ਇੰਨੇ ਸਵਾਲ ਤੂੰ ਪੁੱਛਦਾ ਕਿਉਂ ਪੁੱਛਦਾ? ਪਹਿਲਾਂ ਤੇ ਇਹ ਸਵਾਲ ਦਾ ਜਵਾਬ ਤੂੰ ਵੱਧ ਪੁੱਛਦਾ ਸਵਾਲ ਹੋਰ ਤੂੰ ਬੋਲ। ਚਲੋ ਚਲੋ।
ਸਿਸਟਮ ਦੇਖ ਰਹੇ ਹੋ ਤੁਸੀਂ, ਲਾਈਵ ਦੇਖ ਰਹੇ ਹੋ ਕਿ ਵੱਡੇ ਵੱਡੇ ਝੋਪੜੀ ਦੇ ਵਿੱਚ ਵੱਡਾ ਮਿਊਜ਼ਿਕ ਸਿਸਟਮ।
ਉਹ ਨਾਲ ਲੱਗੋ ਯਾਰ ਇੱਕ, ਉਹ ਇੱਕ ਜਾਣਾ ਫਰਿੱਜ ਘਟਾਓ ਅਗਲੇ ਦਾ। ਆ ਮੁੰਡਾ ਭੇਜ ਉੱਥੋਂ ਕੋਈ ਇਹਨਾਂ ਵਾਲਾ।
ਹਾਂਜੀ ਸਰ, ਇਹ ਕੁਝ ਪ੍ਰਾਪਰਟੀਆਂ ਔਰ ਇਲੀਗਲ ਕੰਸਟਰਕਸ਼ਨਸ ਕਾਰਪੋਰੇਸ਼ਨ ਨੇ ਔਰ ਪੀਡਬਲਯੂਡੀ ਨੇ ਇਹਨਾਂ ਨੇ ਆਇਡੈਂਟੀਫਾਈ ਕੀਤੀਆਂ ਨੇ। ਇਹਨਾਂ ਨੇ ਬਕਾਇਦਾ ਪੁਲਿਸ ਤੋਂ ਫੋਰਸ ਮੰਗੀ ਹੈ। ਡਿਊਟੀ ਮੈਜਿਸਟ੍ਰੇਟ ਆਏ ਹੋਏ ਨੇ। ਲਾਅ ਆਫ ਲੈਂਡ ਜਿਹੜਾ ਹਮੇਸ਼ਾ ਪ੍ਰਵੇਲ ਕਰਦਾ, ਆਪਾਂ ਦੇਖਦੇ ਹਾਂ ਕਿ ਆਨਰੇਬਲ ਹਾਇਰ ਕੋਰਟਸ ਵੀ ਹਮੇਸ਼ਾ ਕਹਿੰਦੀਆਂ ਨੇ ਕਿ ਲਾਅ ਆਫ ਲੈਂਡ ਪ੍ਰਵੇਲ ਕਰੇਗਾ ਔਰ ਐਸ ਪਰ ਲਾਅ ਜਿਹੜੀਆਂ ਕੰਸਟਰਕਸ਼ਨਸ ਠੀਕ ਨੇ, ਉਹ ਠੀਕ ਰਹਿਣਗੀਆਂ, ਦੂਜੀਆਂ ਡਿਮੋਲਿਸ਼ ਕੀਤੀਆਂ ਜਾਣਗੀਆਂ। ਇਸੇ ਤਰ੍ਹਾਂ ਹੀ, ਇੱਕ ਮਿੰਟ ਸਰ, ਹੁਣੇ ਸਵਾਲ ਦਾ ਜਵਾਬ ਦੂਜਾ। ਇਸੇ ਦੇ ਵਿੱਚ ਹੀ ਸਰ, ਆ ਜਿਹੜੀਆਂ ਸਾਰੀਆਂ ਹੋ ਰਹੀਆਂ ਨੇ, ਇਹਨਾਂ ਚੋਂ ਕੁਝ ਘਰ ਜਿਹੜੇ ਨੇ ਉਹ ਡਰੱਗ ਜਿਹੜੇ ਸਮਗਲਰਸ ਦੇ ਨੇ, ਉਹਨਾਂ ਤੇ ਦਸ ਦਸ ਗਿਆਰਾਂ ਗਿਆਰਾਂ ਮੁਕੱਦਮੇ ਵੀ ਨੇ। ਤੇ ਬੜੇ ਸਟਰੋਂਗ ਤਰੀਕੇ ਨਾਲ ਕਿਹਾ ਜਾ ਰਿਹਾ ਜੀ ਕਿ ਯੁੱਧ ਨਸ਼ਿਆਂ ਵਿਰੁੱਧ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਸਾਡੇ ਡੀਆਈਜੀ ਸਾਹਿਬ ਔਰ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਬੜੀ ਕਲੀਅਰ ਇੰਸਟਰਕਸ਼ਨ ਹੈ ਕਿ ਜਿਹੜਾ ਵੀ ਬੰਦਾ ਡਰੱਗ ਟ੍ਰੇਡ ਦੇ ਵਿੱਚ, ਡਰੱਗ ਪੈਡਲਿੰਗ 'ਚ, ਡਰੱਗ ਸਮਗਲਿੰਗ 'ਚ, ਚਾਹੇ ਉਹ ਸਮਗਲਿੰਗ ਕਰਦਾ, ਚਾਹੇ ਪੈਡਲਿੰਗ ਕਰਦਾ, ਚਾਹੇ ਉਹ ਥੱਲੇ ਜਿਹੜਾ ਉਹਨੇ ਪੁਆਇੰਟਸ ਬਣਾਏ ਹੋਏ ਨੇ, ਸੇਲ ਪੁਆਇੰਟਸ, ਜਿੱਥੋਂ ਲੋਕਾਂ ਦੇ ਬੱਚੇ ਆਉਂਦੇ ਨੇ, ਆ ਕੇ ਡਰੱਗਸ ਲੈ ਕੇ ਜਾਂਦੇ ਨੇ, ਉਹਨਾਂ ਨੂੰ ਬੜਾ ਸਟਰੋਂਗ ਮੈਸੇਜ ਦਿੱਤਾ ਜਾਊਗਾ ਇਸ ਗੱਲ ਨੂੰ ਲੈ ਕੇ ਕਿ ਜੇ ਕੋਈ ਵੀ ਗਲਤ ਕੰਮ ਦੇ ਵਿੱਚ ਇਨਵੋਲਵ ਹੈ ਔਰ ਉਸ ਡਰੱਗ ਮਨੀ ਦੇ ਨਾਲ ਕਿਸੇ ਤਰ੍ਹਾਂ ਦੀ ਵੀ ਕੋਈ ਕੰਸਟਰਕਸ਼ਨ, ਕੋਈ ਇਨਕਰੋਚਮੈਂਟ ਜਾਂ ਕੋਈ ਇਲੀਗਲ ਐਕਟੀਵਿਟੀ ਕਰੇਗਾ, ਤਾਂ ਉਹਦੇ ਮੁਤਾਬਕ ਐਸ ਪਰ ਲਾਅ ਔਰ as per law that that will prevail.
ਇਹ ਸਰ, ਇਹਨਾਂ ਦੀ ਆਇਡੈਂਟੀਫਿਕੇਸ਼ਨ ਹੈਗੀ ਸੀ ਇਹਨਾਂ ਮਕਾਨਾਂ ਦੀ, ਇਹਨਾਂ ਲੋਕਾਂ ਦੀ ਆਇਡੈਂਟੀਫਿਕੇਸ਼ਨ ਹੈ?
ਬਿਲਕੁਲ ਸਰ, ਇਹਨਾਂ ਚੋਂ ਦੋ ਫੈਮਿਲੀਜ਼ ਤੇ ਪ੍ਰੋਪਰ ਆਇਡੈਂਟੀਫਿਕੇਸ਼ਨ ਆਪਰੇਸ਼ਨ ਚੋਂ ਤਾਂ ਉਹਨਾਂ ਦੇ ਮੁਕੱਦਮੇ ਦਰਜ ਨੇ ਤੇ ਔਰ ਉਹਨਾਂ ਦੇ ਜਿਹੜਾ ਨੇ ਬਣਦੀ ਜੋ ਜੋ ਆਇਡੈਂਟੀਫਾਈ ਕਰਕੇ ਦੇ ਰਹੀ ਹੈ ਸਾਨੂੰ ਕਾਰਪੋਰੇਸ਼ਨ, ਉਹਦੇ ਮੁਤਾਬਕ ਡਿਊਟੀ ਮੈਜਿਸਟਰੇਟ ਇੱਥੇ ਖੜਾ, ਉਹ ਜਿਹਨੂੰ ਜਿਹਨੂੰ ਆਇਡੈਂਟੀਫਾਈ ਕਰ ਦਿੱਤਾ ਯਾਰ, ਉਹਦਾ ਉਹ ਡਿਮੋਲਿਸ਼ ਕੀਤਾ ਜਾ ਰਿਹਾ।
ਸਰ, ਇਹ ਡਰੱਗਸ ਹੌਟਸਪੌਟ ਇਲਾਕਾ ਹੈਗਾ ਹੈ, ਜਿਵੇਂ ਇਹ ਸਮਗਲਿੰਗ ਤੋਂ ਇਲਾਵਾ ਵੀ ਹੋਰਾਂ ਦੇ ਮਕਾਨ ਤੋੜਨਗੇ ਜਾਂ ਇੱਕ ਅੱਜ ਇੱਕ ਦੇ?
ਸਰ, ਮੈਂ ਬੜਾ ਸਾਰਿਆਂ ਨੂੰ ਲਾਊਡ ਐਂਡ ਕਲੀਅਰ ਦੱਸਣਾ ਚਾਹੁੰਦਾ ਕਿ ਜੋ ਵੀ ਪੁਆਇੰਟ ਆਫ ਸੇਲ ਬਣਾਏਗਾ ਔਰ ਲੋਕਾਂ ਦੇ ਬੱਚਿਆਂ ਦੇ ਵਿੱਚ ਜਿਹੜਾ ਡਰੱਗ ਨੂੰ ਵੀ ਜ਼ਹਿਰ ਪਾਏਗਾ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਕਿੰਨੇ ਨਸ਼ਾ ਤਸਕਰਾਂ ਸਰ ਇਹ ਕਰਨ ਦੇ ਕਾਰਵਾਈ ਇਸ ਟਾਈਮ ਲਈ ਹੋ ਗਈ?
ਸਰ, ਇੱਥੇ ਨਾ ਦੋ ਮੇਜਰ ਫੈਮਿਲੀਜ਼ ਨੇ, ਮੈਂ ਜਿਵੇਂ ਪਹਿਲਾਂ ਕਿਹਾ ਜੀ, ਉਹਨਾਂ ਤੇ ਅੱਠ ਅੱਠ, ਦਸ ਦਸ, ਗਿਆਰਾਂ ਗਿਆਰਾਂ ਮੁਕੱਦਮੇ ਦਰਜ ਨੇ ਔਰ ਐ ਨਹੀਂ ਕਿ ਪਰਿਵਾਰ ਦੇ ਇੱਕ ਮੈਂਬਰ ਤੇ ਨੇ, ਮਲਟੀਪਲ ਮੈਂਬਰਸ ਤੇ ਦਰਜ ਨੇ ਜੀ।
ਠੀਕ ਹੈ ਸਰ, ਇੱਕ ਮਿੰਟ ਜੀ।